ਤੋਂ ਪਹਿਲਾਂ 택시 ਰਿਡਮਨਾ ਸਾਹਿਬ ਦੇ ਸਾਫ ਦਾ ਜਫੇਦਾਰ ਮੈਂਬਰ ਐ ਜੀਪੀਸੀ ਸਿੰਘ ਸਾਹਿਬ ਗਾਨੀ ਬਲਵੰਤ ਸਿੰਘ ਜੀ ਆਨੰਦਗੜ ਉਹ ਅੱਜ ਚਲਾਣਾ ਕਰ ਗਏ ਉਹਨਾਂ ਦਾ ਸ਼ੋਕ ਮਤਾ ਸੀ ਮੂਰ ਮੰਤਰ ਦੇ ਜਾਪ ਕਰਕੇ ਸਾਤ ਗੋਦ ਦੇ ਚਾਰਨਾਮ ਦੇ ਵਿੱਚ ਅਨਵਾਸ ਦਿੱਤੀ ਦੂਸਰਾ ਸਾਚਕਾਨ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕਿਉਂਕਿ ਜਿਹੜਾ ਸਾਊਂਡ ਸਿਸਟਮ ਹੈ ਬਹੁਤ ਪੁਰਾਣਾ ਹੋ ਚੁੱਕਾ ਇਹ ਆਧੁਨਿਕ ਤਕਨੀਕ ਦੇ ਉੱਤੇ ਇਹਨੂੰ ਨਵਾਂ ਸਾਊਂਡ ਸਿਸਟਮ ਕਰਨ ਦੀ ਲਾਗੂ ਜਿਹੜੀ ਆ ਉਹ ਪ੍ਰਵਾਨਗੀ ਦਿੱਤੀ ਗਈ ਉਹ ਤੋਂ ਇਲਾਵਾ ਗੁਰਦੁਆਰਾ ਸ਼ਹੀਦਗੰਜ ਹੰਤਨ ਬਾਬਾ ਦੀਪ ਸਿੰਘ ਜੀ ਦਾ ਆਸਥਾਨ ਕੋਨੋ ਵੀ YouTube ਦਾ ਸੋਸ਼ਲ ਜਿਹੜਾ ਸਾਡਾ ਚੈਨਲ ਹੈ ਆ ਉਹ ਤੋਂ ਹੀ ਪ੍ਰਸਾਰਤ ਕੀਤਾ ਜਾਇਆ ਕਰੂਗਾ ਕਿਉਂਕਿ ਦੇਖਣ ਵਿੱਚ ਬਹੁਤ ਸ਼ਿਕਾਇਤਾਂ ਆਈਆਂ ਕਿ ਉਹ ਚੈਨਲ ਦੇ ਵਿੱਚ ਬੜੀ ਵੱਡੇ ਪੱਧਰ ਤੇ ਜਿਹੜੀ ਆ ਉਹ ਚੋਰੀ ਕੀਤੀ ਜਾਂਦੀ ਆ ਇਸ ਕਰਕੇ ਉਹਨੂੰ ਵੀ ਅਸੀਂ ਆਪਣੇ ਇੰਡੀਵਿਜੂਅਲ ਤੌਰ ਦੇ ਉੱਤੇ ਹੁਣ YouTube ਜਿਹੜਾ ਸਾਡਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੈਨਲ ਆ। ਉਹ ਤੇ ਜਿਹੜਾ ਉਹ ਕੀਤਾ ਜਾਊਗਾ। ਤੀਸਰਾ ਇੱਕ ਬਹੁਤ ਵੱਡਾ ਅਹਿਮ ਸਿਕਾ ਕੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੁਰਦੁਆਰਾ ਅਕਾਲੀ ਬੂੰਗਾ ਜਿਹੜਾ ਸੋਲ ਬੂੰਗਾ ਸultanpur Lodhi ਕਾਲ ਬੂੰਗਾ। ਉਹ ਗੁਰੂ ਨਾਨਕ ਦੇਵ ਪਾਖਾ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ ਉੱਥੇ ਵੱਡੇ ਪੱਧਰ ਤੇ ਫਾਇਰਿੰਗ ਕੀਤੀ ਗਈ ਉਹਦੇ ਲਈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਉਦੇਸ਼ ਹੋਇਆ ਸੀ ਕਿ ਉਹ ਕਮੇਟੀ ਬਣਾ ਕੇ ਉਹਦੀ ਸਾਰੀ ਜਿਹੜੀ ਆ ਉਹ ਰਿਪੋਰਟ ਕੀਤੀ ਜਾਵੇ ਅੱਜ ਉਹ 6 ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਸ ਕਮੇਟੀ ਨੇ ਜਿਹੜੇ ਭਾਈਕਰਵਾ ਸਿੰਘ ਖਾਲਸਾ ਐਡ ਕਰਦੇ ਸੀ ਉਹਨਾਂ ਨੇ ਆਜ ਰਿਪੋਰਟ ਸੌਂਪ ਦਿੱਤੀ ਆ ਔਰ ਉਸ ਰਿਪੋਰਟ ਦੇ ਆਧਾਰ ਤੇ ਇਹਨਾਂ ਨੇ ਉਸ ਰਿਪੋਰਟ ਬਣਾਉਣ ਲਈ ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਔਰ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਸੀ ਜਿਨ੍ਹਾਂ ਦੇ ਪਾਕਿਆਦਾਰ ਕਿਤੇ ਉਹਨਾਂ ਨੇ ਵੀ ਉਹਨਾਂ ਦੇ ਵੀ ਵਿਆਰ ਰਿਕਾਰਡ ਕੀਤੇ ਸਿੰਘ ਸਾਹਿਬ ਗਿਆਨੀ ਬਲਬੀਰ ਸਿੰਘ ਜੀ ਮੁਖੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਇਸੇ ਤਰਜ਼ ਤੇ ਗਿਆਨੀ ਮਾਨ ਸਿੰਘ ਜੀ ਜਿਹੜੇ ਉਹ ਦੂਸਰੇ ਤਰ੍ਹਾਂ ਤੋਂ ਜਿਹਨਾਂ ਤੇ ਇਲਾਜ ਕਰਦੇ ਸੀ ਵੀ ਕਬਜ਼ਾ ਕੀਤਾ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਕੁਝ ਜੇਲ੍ਹ ਦੇ ਵਿੱਚ ਜਿਹੜੇ ਸਗੇ ਉਹਨਾਂ ਦੇ ਵੀ ਨਾਲ ਜਾ ਕੇ ਇਹਨਾਂ ਮੀਟਿੰਗਾਂ ਮੁਲਾਕਾਤਾਂ ਕਰਕੇ ਤੇ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਕੁਝ ਆਂਡ ਗਵਾਂਡ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਉਹ ਤੋਂ ਇਲਾਵਾ ਫਿਰ ਜਿਹੜੇ ਚੈਨਲ ਸਗੇ ਉਹ ਚੈਨਲ ਵਾਲੇ ਦੋ ਬੱਚੇ ਸੀ ਪੀਟੀਸੀ ਦੇ ਇੱਕ ਦੀਆਂ ਤਾਂ ਉਂਗਲੀਆਂ ਤੋੜ ਦਿੱਤੀਆਂ ਉਂਗਲਾਂ ਵੀ ਬੇਰਹਿਮੀ ਨਾਲ ਤੋੜੀਆਂ ਕੈਮਰਾ ਖੋਲਿਆ ਪਰ ਲੱਕੀਲੀ ਗੱਲ ਹੈ ਕਿ ਕਈ ਵਾਰੀ ਪਿੱਛੇ ਸਬੂਤ ਬੰਦਾ ਛੱਡ ਜਾਂਦਾ ਉਹਨਾਂ ਦੇ ਕੋਲ ਇੱਕ ਹੋਰ ਵੀਡੀਓ ਸੀ ਜਿਹੜੀ ਉਹਨੇ ਮੌਕੇ ਤੇ ਰਿਕਾਰਡ ਕੀਤੀ ਆ ਉਹ ਵੀ ਸਾਨੂੰ ਨਹੀਂ ਪੈਨ ਡਰਾਈਵ પાਕੇ ਸਾਡੇ ਸਪੁਰਦ ਕੀਤੀ ਆ ਉਹਦੇ ਵਿੱਚ ਲਗਭਗ ਹਜ਼ਾਰ ਤੋਂ ਉੱਤੇ ਆਟੋਮੈਟਿਕ ਵੈਪਨਰਾਂ ਨਾਲ ਗੋਲੀਆਂ ਚੱਲੀਆਂ ਇਸੇ ਤਰਜ਼ ਤੇ ਐਸਐਸਪੀ ਤੇ ਡੀਸੀ ਸਾਹਿਬ ਨੂੰ ਵੀ ਨਹੀਂ ਸੰਪਰਕ ਕੀਤਾ ਇਥੋਂ ਚਿੱਠੀਆਂ ਵੀ ਅਸੀਂ ਲਿਖੀਆਂ ਡੀ ਸੀ ਸਾਹਿਬ ਨੇ ਕਿਹਾ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਤੇ ਐਸ ਐਸ ਵੀ ਸਾਹਿਬਾਂ ਤਾਂ ਮਿਲੀ ਨਹੀਂ ਉਹ ਕਹਿੰਦੇ ਕਿਧਰੇ ਚਲ ਗਏ 2 3 4 ਦਿਨ ਉਹਨਾਂ ਨੂੰ ਅੜੀਕਦੇ ਵੀ ਰਹੇ ਹੋਰ ਵੀ ਜਿੰਨੇ ਅਧਿਕਾਰੀ ਸੀ ਉਹ ਵੀ ਸਾਰੇ ਅੜੀਕਦੇ ਰਹੇ ਪਰ ਇਸ ਰਿਪੋਰਟ ਦੇ ਵਿੱਚ ਇਹਨਾਂ ਨੇ ਜਿਹੜਾ ਵਰਨਨ ਕੀਤਾ ਕਿਉਂਕਿ ਉਹ ਸਿੰਘ ਸਾਹਿਬ ਨੇ ਪਰਸੋਂ ਨੂੰ ਆਉਣਾ ਉਹਨਾਂ ਦੇ ਸਪੋਰਟ ਕੀਤੀ ਜਾਊਗੀ ਮੁੱਖ ਤੌਰ ਤੇ ਤਿੰਨ ਸਵਾਲ ਸਿਗੇ ਪਹਿਲਾ ਸਵਾਲ ਪੇ ਗੁਰੂ ਘਰ ਦੇ ਵਿੱਚ ਜਿਹੜੀ ਰਹਿਤ ਮਰਿਆਦਾ ਉਹਦੀ ਉਲੰਘਣਾ ਹੋਈ ਆ ਦੂਸਰਾ ਕਿਸ ਦੇ ਹੁਕਮ ਦੇ ਨਾਲ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਈ ਜਾਂ ਕੇ ਅੰਦਰਲੇ ਪਾਸੇ ਕਿਸੇ ਪੱਖ ਤੋਂ ਵੀ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਚੁਣੌਤੀ ਨਹੀਂ ਸੀ ਦੀ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਤੇ ਤੀਸਰਾ ਫਿਰ ਬੂਟਾ ਸਮੇਤ ਅੰਦਰ ਜਾ ਕੇ ਉੱਥੇ ਤਾਬੜ-ਤਾਬੜ ਗੋਲੀਆਂ ਚਲਾਉਣੀਆਂ ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਸੀ ਇਹਨੀ ਰਿਪੋਰਟ ਦੇ ਵਿੱਚ ਉਹ ਸਾਰਾ ਵਰਣਨ ਕਰ ਦਿੱਤਾ ਔਰ ਇਹ ਵੀ ਇਹਨੀ ਵਰਣਨ ਕੀਤਾ ਕਿ ਅੱਜ ਤੱਕ ਸਰਕਾਰ ਇਸ ਮਸਲੇ ਤੇ ਚੁੱਪ ਬੈਠੀ ਹੈ ਅਕਸਰ ਦੇਖਣੇ ਵਿੱਚ ਆਇਆ ਕਿ ਜੇਲੇ ਕਿਸੇ ਹੋਰ ਪਾਸੇ ਕੋਈ ਬਿਆਦਮੀ ਹੋਵੇ ਹੋਰ ਝਗੜਾ ਹੋਵੇ ਬੜੇ ਜੋਸ਼ੋਕਰੋਸ਼ ਦੇ ਨਾਲ ਆਪਾਂ ਵਾਹਾਂ ਟੰਗ ਟੰਕੇ ਜਾ ਕੇ ਉੱਤੇ ਵਿਖਿਆਨ ਕਰਦੇ ਆਂ ਪਰ ਇੱਥੇ ਸਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਖਾੜਾ ਦੋ ਤਿੰਨ ਦਿਨ ਬਾਅਦ ਸੀ ਤੇ ਇੱਥੇ ਕੋਈ ਮਰਿਆਦਾ ਦਾ ਨਹੀਂ ਕਿਸੇ ਨੇ ਧਿਆਨ ਕੀਤਾ ਗੋਲੀਆਂ ਚਲਾਉਣ ਦਾ ਕਿਸੇ ਨੇ ਧਿਆਨ ਕੀਤਾ ਇਸ ਤੌਰ ਤੇ ਸਿੱਧੇ ਤੌਰ ਦੇ ਉੱਤੇ ਇਹਨਾਂ ਨੇ ਅੱਜ ਜਿਹੜੀ ਉਹ ਰਿਪੋਰਟ ਦਿੱਤੀ ਆ ਉਹ ਦੇਵਾਂਗੇ ਤਾਂ ਅਸੀਂ ਅਕਾਲ ਤਖਤ ਤੋਂ ਇਹਨਾਂ ਨੇ ਜਿਹੜਾ ਮੁੱਖ ਤੌਰ ਤੇ ਕੋ ਦੋਚੀਆ ਉਹ ਹੀ ਨਹੀਂ ਅੰਦਰ ਰਾਤ ਕਰ ਦਿੱਤਾ ਉਹ ਰਿਪੋਰਟ ਹਮ ਸਿੰਘ ਸਾਹਿਬ ਦੇ ਆਇਆ ਤੇ ਦੇਵਾਂਗੇ ਵੀ ਇਹ ਜਿਹੜਾ ਕਾਰਜ ਆ ਬੜਾ ਵੱਡਾ ਬਿਆਦਵੀ ਦਾ ਇਹ ਵੀ ਆਪਾਂ ਅਕਸਰ ਦੇਖਦੇ ਆ ਕਿ ਕਈ ਗੱਲਾਂ ਜਿਹੜੀਆਂ ਪਹਿਲੇ ਹੋਈਆਂ ਕੋ 10 ਸਾਲ ਪਹਿਲਾਂ 20 ਸਾਲ ਪਹਿਲਾਂ ਉਹਨੂੰ ਤਾਂ ਬੜੇ ਜੋਰ ਨਾਲ ਚੱਕਦੇ ਤੇ ਅੱਜ ਸਰਕਾਰ ਜਿਹੜੀ ਉਹ ਬੋਨਿੰਗ ਹੋ ਗਈ ਕਿ ਅੰਦਰ ਕੋਈ ਝਗੜਾ ਨਹੀਂ ਅੰਦਰੋਂ ਕੋਈ ਕਿਸੇ ਤਰ੍ਹਾਂ ਦਾ ਕੋ ਖਤਰਾ ਨਹੀਂ ਤੇ ਫਿਰ ਅੰਦਰ ਐਂਟਰ ਹੋ ਜਾਣਾ ਬਗੈਰ ਸਪੀਕਰ ਬੈਰਨ ਵਾਰਨਿੰਗ ਤੋਂ ਤੇ ਫਿਰ ਅੰਦਰ ਬੂਟਾ ਸਮੇਤ ਜਾਣਾ ਤੇ ਫਿਰ ਉਹ ਅੰਦਰ ਜਾ ਕੇ ਬਿਆਦਬੀ ਕਰਨੀ ਔਰ ਉਹਦਾ ਸਭ ਤੋਂ ਵੱਡਾ ਜਿਹੜਾ ਪਾਕਿਆ ਉਹ ਆਪੇ ਅੰਦਰ ਅਥਰੂ ਗੈਸ ਦੇ ਜਿਹੜੇ ਉਸ ਸੈਲ ਸਿੱਟੇ ਗਏ ਅੰਦਰ ਖੰਡਪਾੜ ਸਾਹਿਬ ਉਹ ਵੀ ਖੰਡਤ ਹੋਏ ਇਹ ਵਿੱਚ ਕੋਈ ਦੋਰਾਮਾ ਨਹੀਂ ਪਰ ਕਿਉਂਕਿ ਸਰਕਾਰ ਆ ਪੁਲਿਸ ਇੰਨੀ ਸੀ ਉੱਥੇ ਜੋ ਲੋਕਾਂ ਨੇ ਦੱਸਿਆ ਕਿ ਬਹੁਤ ਵੱਡੀ ਪਦਰ ਤੇ ਜਿਹੜੀ ਉਹ ਫੋਰਸ ਉੱਤੇ ਕਿੱਡੀ ਕੱਟੀ ਕੀਤੀ ਸੀ ਮੈਂ ਰਿਪੋਰਟ ਤੋਂ ਇਲਾਵਾ ਵੀ ਸਰਕਾਰ ਨੂੰ ਕਹਿਣਾ ਚਾਹੁੰਨਾ ਵੀ ਕਿਹੜਾ ਅੰਦਰ ਉੱਤੇ ਐਡਾ ਵੱਡਾ ਜਿਹੜਾ ਆ ਉਹ ਦਿਖਾ ਤਾਂ ਵਾਪਰ ਗਿਆ ਸੀ ਜਿਹਦੇ ਲਈ ਐਡੀ ਵੱਡੇ ਪੱਦਰ ਦੇ ਉੱਤੇ ਕੀਤੀ ਉਹ ਕਪੁਲਿਸ ਤੇ ਮੈਂ ਸਾਡੀਆਂ ਜਿਹੜੀਆਂ ਜਥੇਬੰਦੀ ਬੁੱਢਾ ਦਾਲ ਦੀ ਉਹਨਾਂ ਨੂੰ ਵੀ ਕਹਿਣੀ ਤਗੀਦ ਕਰਨੀ ਚਾਹੁੰਨਾ ਵੀ ਤੁਹਾਡੇ ਨਾਲ ਨਹੀਂ ਕੋਈ ਵੀ ਕਿਉਂਕਿ ਤੁਹਾਡੇ ਕਿਉਂਕਿ ਅਕਸਰ ਮੈਂ ਦੇਖਣਾ ਬਹੁਤ ਸਾਰੇ ਗੁਰਦੁਆਰਿਆਂ ਦੇ ਕਈ ਵਾਰੀ ਜਥੇਬੰਦੀਆਂ ਦੇ ਝਗੜੇ ਚੱਲਦੇ ਆ ਸਾਡਾ ਕੇਵਲ ਤਾਂ ਕੇਵਲ ਬ੍ਰੋਹਰ ਸਰਕਾਰ ਦੇ ਨਾਲ ਆ ਕਿ ਸਰਕਾਰ ਐਂਟਰ ਹੋਈ ਤੇ ਕਿਉਂ ਹੋਈ ਕਿਉਂਕਿ ਗੁਰਦੁਆਰਾ ਸਹਿਮਾਨ ਦਾ ਕੋਈ ਪ੍ਰਬੰਧ ਦਾ ਸੰਬੰਧ ਸੀ ਸ੍ਰੀ ਅਕਾਲ ਤਖਤ ਨੂੰ ਕਹਿ ਦਿੰਦੇ ਸ਼ੋਮਣੀ ਕਮੇਟੀ ਨੂੰ ਕਹਿ ਦਿੰਦੇ ਬੈਠ ਕੇ ਅੱਗੇ ਵੀ ਆਪਾਂ ਹੱਲ ਸਾਰੇ ਕਰਦੇ ਆਂ ਪਰ ਹੱਲ ਕਰਨ ਦੀ ਬਜਾਏ ਸਿੱਧਾ ਜਾ ਕੇ ਐਂਟਰ ਹੋਣਾ ਸੋ ਜਥੇਬੰਦੀਆਂ ਸਾਡੀਆਂ ਸ਼ੋਮਣੀ ਕਮੇਟੀ ਦੀਆਂ ਸਤਕਾਰਤਿਆ ਪਰ ਜਿੱਥੇ ਮਰਿਆਦਾ ਦਾ ਲੰਘਣ ਹੋਵੇ ਉੱਤੇ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਜ਼ਰੂਰ ਬੋਲਦੀ ਹੈ। ਸੋ ਸਰਕਾਰ ਨੇ ਜੋ ਕੀਤਾ ਉਹ ਬਾਜ਼ਮ ਨਹੀਂ ਕੀਤਾ। ਸੋ ਉਹ ਇੱਕ ਰਿਪੋਰਟ ਜਿਹੜੀ ਸੀ ਅੱਜ ਉਹ ਵੀ ਨਸ਼ਰ ਕੀਤੀ ਗਈ। ਇੱਕ ਪਿਛਲੇ ਦਿਨੀ ਕਿਉਂਕਿ ਇੱਕ ਦੇਖਣ ਵਿੱਚ ਆਇਆ ਸੀ ਕਿ ਸਰਪਉ ਦੀ ਬਹੁਤ ਵੱਡੇ ਪੱਧਰ ਤੇ ਮਰਿਆਦਾ ਦਾ ਲੰਘਣ ਹੁੰਦਾ ਹੈ। ਉਹਦੇ ਲਈ ਭਾਵੇਂ ਅਸੀਂ ਪਹਿਲਾਂ ਵੀ ਆ ਪੰਦਰ ਬਾੜੇ 'ਚ ਕਿਹਾ ਸੀ ਭਈ ਇਹ ਨਾ ਕੀਤਾ ਜਾਵੇ ਹੁਣ ਅੱਜ ਐਗਜੈਕਟਿਵ ਨੇ ਸਾਰੇ ਇੱਕਮੁੱਠ ਹੋ ਕੇ ਕਿ ਜਿਹੜੇ ਸਿਰਪਾਉ ਆ ਕਿਹਨੂੰ ਦਿੱਤੇ ਜਾਣੇ ਆ ਤੇ ਕਿਹਨੇ ਦੇਣੇ ਆ ਇਹ ਮर्याਦਾ ਦਾ ਜ਼ਰੂਰ ਅੱਜ ਧਿਆਨ ਰੱਖਦੇ ਹੋਏ ਸਾਰੇ ਗੁਰਦੁਆਰਾ ਸਹਿਬਾਨਾਂ ਨੂੰ ਇਹ ਬੇਨਤੀ ਕਰਦੇ ਆ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਸੱਭਾਨਾਂ ਨੂੰ ਕਿ ਮੇਨ ਤੌਰ ਤੇ ਸਤ ਸਤਗੁਰੂ ਜੀ ਦੇ ਜੋਤੀ ਜੋਤ ਦਿਵਸ ਸਤਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਜਾਂ ਸਤਗੁਰੂ ਜੀ ਦੀ ਗੁਰਤਾ ਗੱਦੀ ਦੇ ਸਾਰੇ ਦਿਹਾੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਵੱਡੇ ਪੰਦਰ ਤੇ ਉਹ ਮਨਾਏ ਜਾਂਦੇ ਹਨ ਹੁਣ ਸਿਰਫ ਅੰਦਰਲੇ ਪ੍ਰਬੰਧ ਦੇ ਵਿੱਚ ਜਿਹੜੇ ਸਾਡੇ ਗ੍ਰਾਂਥੀ ਆ ਜਾਂ ਸਾਡੇ ਕੀਰਤਨੀਏ ਉਹਨਾਂ ਨੂੰ ਸਿਰਪਾਉ ਦਿੱਤੇ ਜਾਣਗੇ ਬਾਕੀ ਸਾਰੇ ਇੱਕ ਟੱਕੋਂ ਜਿਹੜੇ ਸਾਡੇ ਕੋਈ ਮਹਾਪੁਰ ਸਤਕਾਰ ਜਥੇਬੰਦੀਆਂ ਦੇ ਸਤਕਾਰਤੇ ਆ ਉਹਨਾਂ ਨੂੰ ਦਿੱਤਾ ਜਾਊਗਾ ਜਿਨ੍ਹਾਂ ਦਾ ਸਿੱਖੀ ਦੇ ਵਿੱਚ ਯੋਗਦਾਨ ਆ ਆਮ ਕਰਕੇ ਜਿਹੜੀ ਹੁੰਦੀ ਸੀ ਫੇ ਹਰੇਕ ਬੰਦਾ ਹੀ ਮੋਹਰ ਨੂੰ ਸਿਰ ਕੱਢ ਲਵੇ ਇਹ ਜਿਹੜੇ ਸਰਪ ਬਿਲਕੁਲ ਟੋਟਲੀ ਬੰਦ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਖਰਚ ਦੇ ਵਿੱਚੋਂ ਜਿਹੜੇ ਇਹ ਹੁੰਦੇ ਸੀ ਉਹਦੇ ਵਿੱਚੋਂ ਇੱਕ ਹੁਣ ਮੈਂ ਹਾਲੇ ਬੋਲਣਾ ਨਹੀਂ ਕਿਉਂਕਿ ਮੇਰੀ ਆਪ ਤੇ ਆਪੇ ਜਿਲੇ ਕੁਝ ਨਾ ਕੁਝ ਕਰ ਲਈਏ ਫੇ ਬੋਲੀਏ ਉਹ ਕਿਸੇ ਚੰਗੇ ਪਾਸੇ ਦੇ ਵਿੱਚ ਲਾਵਾਂਗੇ ਤਾਂ ਕਿ ਕੌਮ ਦਾ ਜਿਹੜਾ ਉਜਲਾ ਭਵਿਕ ਹਰਿਆਵਲ ਦੱਸਦਾ ਆ ਜਿਹੜੇ ਬੱਚੇ ਬੱਚੀਆਂ ਅੱਜ ਪਰਦੇਸ਼ਾਂ ਨੂੰ ਦੌੜਦੇ ਆ ਭਾਵੇਂ ਅਸੀਂ ਅਕੈਡਮੀ ਪਹਿਲਾਂ ਵੀ ਸ਼ੁਰੂ ਕਰ ਲਈ ਆ ਪਰ ਹੋਰ ਵੀ ਇੱਕ ਸ਼ੁਰੂ ਕਰਾਂਗੇ ਤਾਂ ਕਿ ਬੱਚਿਆਂ ਦਾ ਰੁਝਾਨ ਇਹਦੇ ਵੱਲ ਵੱਧ ਸਕੇ ਦੂਸਰਾ ਕਿਉਂਕਿ ਭਾਵੇਂ ਉਹ ਸਾਡੇ ਪ੍ਰਬੰਧ ਨਾਲ ਸੰਬੰਧਤ ਆ ਪਰ ਕਿਉਂਕਿ ਤੁਸੀਂ ਵੀ ਪ੍ਰਬੰਧ ਦਾ ਹਿੱਸਾ ਆ ਤੁਸੀਂ মিডিਆ ਆ ਤੇ মিডিਆ ਕਈ ਵਾਰੀ ਹਰ ਤਰ੍ਹਾਂ ਦੇ ਬੰਦੇ ਜਿਹੜੇ ਹੁੰਦੇ ਸੋਸਾਇਟੀ ਦੇ ਵਿੱਚ ਕੋਈ ਕਿਸੇ ਢੰਗ ਦਾ ਕਿਤੇ ਢੰਗ ਦਾ ਪਰ ਸਤਗੁਰ ਜੀ ਨੇ ਇੱਕ ਮਰਿਆਦਾ ਨਿਰਧਾਰਤ ਕੀਤੀ ਤੇ ਸਾਖ ਖਾਸ ਕਰਕੇ ਸੋਨੀ ਗੁਰਦਵਾਰਾ ਪ੍ਰਬੰਧ ਕਮੇਟੀ ਦੇ ਬੋਲ ਵਾਲੇ ਉਹ ਅਸੀਂ ਅੱਜ ਤੁਹਾਡੇ মিডিਆ ਰਾਹੀਂ ਵੀ ਉਦਾਂ ਸਾਡਾ ਪ੍ਰਬੰਧ ਸਿਕੰਦਰ ਸਾਹਿਬ ਦਾ ਸਾਰਿਆਂ ਨੂੰ ਕਨਵੇ ਕਰਨਗੇ ਕਿ ਜਿੰਨੇ ਸਾਡੇ ਗ੍ਰਾਂਥੀ ਸਹਿਬਾਨ ਅੰਦਰਲੇ ਪ੍ਰਬੰਧ ਦੇ ਵਿੱਚ ਆ ਉਹ ਖਾਸ ਕਰਕੇ ਜਿਹੜੀ ਸਾਡੀ ਮਰਿਆਦਾ ਚੱਲਦੀ ਆ ਅੰਮਰਸਰੀ ਪਜਾਮਾ ਜਿਹਨੂੰ ਝੋਲੀ ਵਾਲਾ ਪਜਾਮਾ ਕਹਿੰਦੇ ਨੇ ਜਾਂ ਚੂੜੀਦਾਰ ਪਜਾਮਾ ਇਹ ਬਿਲਕੁਲ ਯਕੀਨੀ ਨਹੀਂ ਬਣਾਉਣਗੇ ਕਿ ਕੋਈ ਵੀ ਜਿਹੜਾ ਗ੍ਰੰਤੀ ਸਿੰਘ ਉਹ ਅੱਜ ਕੱਲ ਦਾ ਮਾਡਰਨ ਫੈਸ਼ਨ ਕਿ ਪੈਂਟ ਕਾਰਟ ਜੇ ਜਿੱਦਾਂ ਉਹ ਅੱਜ ਕੱਲ ਪੈਂਟ ਟਾਈਪ ਬਣ ਗਿਆ ਉਹ ਪਾਉਂਦੇ ਆ ਉਹ ਬਿਲਕੁਲ ਮੰਦ ਤੇ ਅੰਦਰਲੇ ਪ੍ਰਬੰਧ ਵਾਲੇ ਖਾਸ ਤੌਰ ਦੇ ਉੱਤੇ ਸਾਰੇ ਉਹ ਜੋਨੀ ਫਾਰਮ ਆਫ ਕੋਡ ਜਿਹੜਾ ਜਿਹੜਾ ਕ੍ਰਾਂਤੀ ਸਿੰਘਾਂ ਤੇ ਆ ਚੱਲਿਆ ਆਉਂਦਾ ਸਮਾਂ ਉਹ ਉਹ ਲਾਗੂ ਕੀਤਾ ਜਾਊਗਾ ਤੇ ਰਾਗੀ ਸਿੰਘਾਂ ਤੇ ਵੀ ਤਾਂ ਕਿ ਇੱਕ ਮਰਿਆਦਾ ਜਿਹੜੀ ਆ ਇਹ ਮਰਿਆਦਾ ਸਾਧਗੁਰੂ ਨੂੰ ਸਮਰਪਿਤ ਆ ਇਹ ਤੁਹਾਡੀ ਮੇਰੀ ਨਹੀਂ ਤੇ ਕਈ ਵਾਰੀ ਆਪਾਂ ਫੇਰ ਸਵਾਲ ਵੀ ਬਾਬੇ ਦੇ ਖੜੇ ਕਰ ਲੈਂਦੇ ਆ ਪਰ ਕਿਉਂਕਿ ਇਹ ਗੁਰੂ ਘਰ ਦੇ ਅੰਦਰ ਕੀਰਤਨ ਕਰਨ ਵਾਲੇ ਦੀ ਮਰਿਆਦਾ ਆ ਗੁਰੂ ਸਾਹਿਬ ਦੀ ਸੇਵਾ ਕਰਨ ਵਾਲੇ ਵਜ਼ੀਰ ਦੀ ਮਰਿਆਦਾ ਆ ਉਹ ਮਰਿਆਦਾ ਜਿਹੜੀ ਆ ਉਹ ਜ਼ਰੂਰ ਜਿਹੜੀ ਲਾਗੂ ਕੀਤੀ ਜਾਊਗੀ ਦੂਸਰਾ ਇੱਕ ਪਿਛਲੇ ਦਿਨੀ ਅਸੀਂ ਫੈਸਲਾ ਕੀਤਾ ਸੀ ਕਿਉਂਕਿ ਧੰਨ ਧੰਨ ਸਾਹਿਬ ਸਤਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਪਟਨਾ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ ਮਨਾਉਂਦੇ ਭਾਵੇਂ ਆਪਾਂ ਪੰਜਾਬ ਵਿੱਚ ਵੀ ਆ ਸਾਰੇ ਪਰ ਅਸੀਂ ਇਸ ਸਾਲ ਫੈਸਲਾ ਕੀਤਾ ਤੇ ਗਾਹਾਂ ਤੋਂ ਲਗਾਤਾਰ ਇਹ ਇਹਵੇਂ ਲਾਗੂ ਰਹੂਗਾ ਕਿ 17 ਤਰੀਕ ਨੂੰ 17 ਜਨਵਰੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹਨੂੰ ਜਿੱਦਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਉਸੇ ਤਾਰੀਖ ਦੇ ਉੱਤੇ ਇਹਨੂੰ ਵੱਡੇ ਪੱਧਰ ਤੇ ਮਨਾਇਆ ਜਾਊਗਾ ਉੱਥੇ 16 ਤਰੀਕ ਨੂੰ ਕਬੀ ਦਰਬਾਰ ਢਾਡੀ ਦਰਬਾਰ ਗਤਕੇ ਦੇ ਜੋਰ ਤੇ 17 ਤਰੀਕ ਨੂੰ ਰਾਤ ਨੂੰ ਆਤਿਸ਼ਬਾਜੀ ਦੀਪਮਾਲਾ ਤੇ ਦਿਨ ਦੇ ਸਾਰੇ ਜਿਹੜੇ ਗੁਰਮਤ ਦੇ ਉਹ ਸਮਾਗਮ ਚੱਲਣਗੇ ਤੇ ਇਹਦੇ ਲਈ ਚੇਚੇ ਤੌਰ ਤੇ 10 ਤਰੀਕ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਇੱਕ ਮਹਾਨ ਕੀਰਤਨ ਆਪਣੇ ਨਗਰ ਕੀਰਤਨ ਜਿਹੜਾ ਆ ਉਹ ਜਿਹੜਾ ਉੱਥੋਂ ਸ਼ੁਰੂ ਹੋਊਗਾ ਚਾਲੇ ਪਾਊਗਾ ਔਰ ਉਹਦੇ ਵਿੱਚ ਜਿੱਥੇ 사ਤਗੁਰ ਜੀ ਦੇ ਸਰੂਪ ਬਰਾਜਮਾਨ ਹੋਣਗੇ ਉਥੇ ਨਾਲ 사ਤਗੁਰ ਜੀ ਦੇ ਸ਼ਾਸਤਰ ਜਿਹੜੇ ਆ ਉਹ ਗੱਡੀ ਵੀ ਨਾਲ ਚੱਲੂਗੀ ਤੇ ਇਹਦਾ ਰੂਟ ਜਿਹੜਾ ਰੱਖਿਆ ਉਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਲਗਭਗ 600 ਕਿਲੋਮੀਟਰ ਹੈ ਉਹ ਅਸੀਂ ਰੱਖਿਆ ਸਾਰਾ ਹੀ ਪਹਿਲੇ ਦਿਨ ਦਾ ਫਰਾ ਜਿਹੜਾ ਆ ਉਹ ਤੁਹਾਡਾ 10 ਤੋਂ ਸ਼ੁਰੂ ਹੋ ਕੇ ਰਾਤ ਦਾ ਬਿਸ਼ਰਾਮ ਗੁਰਦੁਆਰਾ ਚਮਕੌਰ ਸਾਹਿਬ ਕਤਲਗੜ੍ਹ ਸਾਹਿਬ ਵਿਖੇ 11 ਨੂੰ ਸ਼ੁਰੂ ਹੋ ਕੇ ਚਮਕੌਰ ਸਾਹਿਬ ਤੋਂ ਗੁਰਦੁਆਰਾ ਆਲਮਗੀਰ ਪਾਚਾਈ ਦਸਵੀਂ ਤੇ ਉੱਥੋਂ ਫਿਰ 12 ਤਰੀਕ ਨੂੰ ਮੰਜੀ ਸਾਹਿਬ ਆਲਮਗੀਰ ਤੋਂ ਚਾਲੇ ਬਾਕੇ ਮਹਾਨ ਨਗਰ ਕੀਰਤਨ ਜਿਹੜਾ ਆ ਗੁਰਦੁਆਰਾ ਮਹਿੰਦੀ ਆਣਾ ਪਹਿਲਾਂ ਅਸੀਂ ਤਖਤੂਪੁਰ ਸੀ ਉੱਥੇ ਪ੍ਰਬੰਧ ਘਾਟਿਆ ਉੱਥੇ ਰਾਤ ਦਾ ਵਿਸ਼ਰਾਮ ਫਿਰ ਮਹਿੰਦੀ ਆਣਾ ਗੁਰਦੁਆਰੇ ਤੋਂ ਚੱਲ ਕੇ ਗੁਰਦੁਆਰਾ ਗੰਗਸਰ ਜੈਤੋਂ ਜਿਹੜੀ ਆਪਾਂ ਸ਼ਬਾਬ ਦੀ ਵੀ ਮਨਾਉਣੀ ਆ ਫਰਵਰੀ ਦੇ ਮਹੀਨੇ ਦੇ ਵਿੱਚ ਉਥੇ ਫਿਰ 14 ਨੂੰ ਗੰਗਸਰ ਜੈਤੋਂ ਤੋਂ ਚੱਲ ਕੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਖਤਸਰ ਸਾਹਿਬ ਤੇ ਇਸੇ ਤਰ੍ਹਾਂ ਦਰਬਾਰ ਸਾਹਿਬ ਤੋਂ ਚੱਲ ਕੇ ਮੁਖਸਰ ਤੋਂ ਫਿਰ ਗੁਰਦੁਆਰਾ ਹਾਜੀ ਰਤਨ ਬਟਿੰਡਾ ਤੇ 16 ਨੂੰ ਹਾਜੀ ਰਤਨ ਬਟਿੰਡਾ ਤੋਂ ਚੱਲ ਕੇ ਦਮਦਮਾ ਸਾਹਿਬ ਇਹਦੀ ਸੰਪਾਪਤੀ ਸੰਪੂਰਨਤਾ ਹੋਊਗੀ ਇਹਦੇ ਵਿੱਚ ਅਸੀਂ ਕਿਉਂਕਿ ਇਸ਼ਤਿਹਾਰ ਛਾਪੇ ਆ ਉਹਨਾਂ ਦੇ ਵਿੱਚ ਬੇਰਵਾ ਵੀ ਦੇ ਦਿੱਤਾ ਕਿ ਕਿੱਥੇ ਕਿੱਥੇ ਇਹਨਾਂ ਦੇ ਪੜਾਅ ਹੋਣਗੇ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਹਾਂ ਸਾਰੇ ਮਹਾਪੁਰਸ਼ਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਤੇ ਖਾਸ ਕਰਕੇ মিডিਏ ਵਾਲੇ ਅਸੀਂ ਯਤਨ ਤਾਂ ਕਰਾਂਗੇ ਆਪਣੇ ਤੌਰ ਤੇ ਵੀ ਫੇ ਬਾਅਦ ਚੜ ਕੇ ਇਹਦੇ ਵਿੱਚ ਆਪਾਂ ਯੋਗਦਾਨ ਪਾਈਏ ਕਿਉਂਕਿ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਾਂ ਪਿਛਲੇ ਦਿਨੀ ਹੁਣ ਬਣਾ ਕੇ ਹਟਿਆ ਰਾਜਕੋਟ ਦੀ ਧਰਤੀ ਤੇ ਜੋੜ ਮੇਲਾ ਜਿਹੜਾ 3 ਦਿਨ 3 4 ਤੇ 5 ਤਰੀਕ ਨੂੰ ਚੱਲਿਆ ਇਹ ਉਹ ਸਥਾਨ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਗਲ ਰਾਜ ਦੀ ਜੜ ਪੱਟੀ ਸੀ ਤੇ ਜਿੱਥੋਂ ਇਸ ਭਾਰਤ ਆਜ਼ਾਦ ਭਾਰਤ ਦੀ ਜਿਹੜੀ ਆਪਣੇ ਗੁਲਾਮੀ ਤੋੜਨ ਲਈ ਸਤਿਗੁਰੂ ਜੀ ਨੇ ਆਜ਼ਾਦੀ ਦੀ ਲੜਾਈ ਵੀ ਸ਼ੁਰੂ ਕੀਤੀ ਸੀ ਉਹ ਕਿੰਨਾ ਚਿਰ ਲੱਗਾ ਸਤਿਗੁਰੂ ਜੀ ਦਾ ਆਪਣਾ ਸਾਰਾ ਪਰਿਵਾਰ ਗਾਂਹ ਸਾਰੇ ਦਾ ਸਾਰਾ ਪੰਥ ਖਾਲਸਾ ਇਹ ਤੇ ਜੂਝਦਾ ਰਿਹਾ ਸੋ ਇਸ ਕਰਕੇ ਵੱਡੇ ਪੱਦਰ ਤੇ ਮਨਾਉਣਾ ਤੁਸੀਂ ਵੀ ਸਾਰੇ ਵੱਧ ਤੋਂ ਵੱਧ ਇਹਦੇ ਵਿੱਚ ਮੌਲਿਕ ਕਰਿਓ ਤਾਕੇ ਗੁਰੂ ਸਾਹਿਬ ਕਿਰਪਾ ਕਰਨ ਜਿਥੇ ਸਤਗੁਰੂ ਜੀ ਦੀ ਖੁਸ਼ੀ ਦੇ ਸਤਗੁਰੂ ਜੀ ਦੀ ਅਸੀਸ ਦੇ ਪਾਤਰ ਬਣੀਏ ਉਥੇ ਪੰਥ ਆਪਣਾ ਜਾਹੋ ਜਲਾਲ ਵੀ ਜਿਹੜਾ ਹੈ ਉਹ ਸਾਰਾ ਦਿਖਾ ਦੇ ਦੂਸਰੀ ਬੇਨਤੀ ਇਹ ਆ ਕਿ ਪਿਛਲੇ ਦਿਨੀ ਤਖਤਰੀ ਕਾਲਕਾ ਸਾਹਿਬ ਵੱਲੋਂ ਭਾਈ ਬਲਵੰਤ ਸਿੰਘ ਰਾਜੋਵਾਨ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਪਹਿਲਾਂ ਮੈਨੂੰ ਵੀ ਇੱਕ ਚਿੱਠੀ ਲਿਖੀ ਸੀ ਫਿਰ ਉਹਨੇ ਚਿੱਠੀ ਤਾਕਤ ਤਾਕਤ ਸ੍ਰੀ ਕੇ ਜੈਤੁਰ ਅਦਾਲਤਖ ਸਾਹਿਬ ਨੂੰ ਵੀ ਚਿੱਠੀ ਲਿਖੀ ਤੇ ਸਿੰਘ ਸਾਹਿਬ ਨੇ ਫਿਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਮੈਂਬਰ ਸਾਨੂੰ ਪਤਾ ਹੀ ਆ ਸਾਰੇ ਔਰ ਅਸੀਂ ਫਿਰ ਇੱਕ ਦਿਨ ਮੀਟਿੰਗ ਕਰਕੇ ਇਹ 12-12 ਨੂੰ ਆ ਇੱਕ ਮੋਦੀ ਸਾਹਿਬ ਨੂੰ ਚਿੱਠੀ ਮੇਰੇ ਵੱਲੋਂ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਕਿਹਾ ਸੀ ਸਾਰੀ ਕਾ ਕਤੋਂ ਖਤਾਬ ਤੈਅ ਕਰਨੀ ਆ ਇਹ ਮੈਂ ਵੀ ਚਿੱਠੀ ਲਿਖੀ ਤਾਂ ਇੱਕ ਚਿੱਠੀ ਹਰਮਿੰਦਰ ਸਿੰਘ ਕਾਲਕੇ ਨੇ ਵੀ ਲਿਖੀ ਸੀ ਇਹ ਚਿੱਠੀ ਦਾ ਫਿਰ ਸਾਨੂੰ ਜਿਹੜਾ ਜਵਾਬ ਆ ਉਹ ਸਾਨੂੰ 23 ਦਸੰਬਰ ਨੂੰ ਮਿਲਿਆ 23 ਦਸੰਬਰ ਨੂੰ ਉਹਦੇ ਵਿੱਚ ਜਿਹੜਾ ਮੈਂ ਉਹਦਾ ਤੁਹਾਨੂੰ ਥੋੜਾ ਜਿਆਦਾ ਪੜ ਕੇ ਜਿਹੜਾ ਸਾਨੂੰ ਰਿਪਲਾਈ ਆਇਆ ਦੱਸ ਦਿਆਂ ਪਲੀਜ਼ ਰੈਫਰ ਐਂਡ ਇਨਕਲੋਜ਼ਡ ਲੈਟਰਸ ਅਸੀਮਡ ਫਰੋਮ ਹਰਜਿੰਦਰ ਸਿੰਘ ਪ੍ਰੈਜ਼ੀਡੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਮਰਸਰ ਸਾਹਿਬ ਐਂਡ ਹਰਮੀਤ ਸਿੰਘ ਕਾਲਕਾ ਪ੍ਰੈਜ਼ੀਡੈਂਟ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਂਸ ਟੂ ਮੀਟ ਪ੍ਰਾਈਮ ਮਿਨਿਸਟਰ ਅਲੋਂਗ ਵਿਦ ਅ ਹਾਈ ਲੈਵਲ ਡੈਲੀਗੇਸ਼ਨ ਕਨਸਟੀਟਿਊਟਿਡ ਬਾਈ ਸ਼੍ਰੀ ਅਕਾਲ ਤਖਤ ਸਾਹਿਬ ਟੂ ਡਿਸਕਸ ਇਸ਼ੂ ਰਿਗਾਰਡਿੰਗ ਰਿਲੀਜ਼ ਆਫ ਬੰਦੀ ਸਿਕਸ ਐਂਡ ਟੂ ਲੇਜਨ ਦਾ ਅਮਾਉਂਟ ਆਫ ਪਨਿਸ਼ਮੈਂਟ ਆਫ ਭਾਈ ਬਲਵੰਤ ਸਿੰਘ ਰਾਜੋਆਣਾ ਇਨ ਦਿਸ ਰਿਗਾਰਡ ਪ੍ਰਾਈਮ ਮਿਨਿਸਟਰ ਹੈਜ਼ ਡਿਜ਼ਾਇਡ ਥੈਟ ਦੇ ਮੇ ਮੀਟ ਹੋਮ ਮਿਨਿਸਟਰ ਸੋ ਉਹਨਾਂ ਨੇ ਸਾਨੂੰ ਇਹ ਚਿੱਠੀ ਜਿਹੜੀ ਸੀ 23 ਨੂੰ ਭੇਜੀ ਤਾਂ ਇਹਦਾ ਲੱਥਾ ਉਹਨਾਂ ਨੇ ਹੋਮ ਮਿਨਿਸਟਰ ਨੂੰ ਵੀ ਭੇਜ ਦਿੱਤਾ ਹੁਣ ਅਸੀਂ ਇੱਕ ਦਿਨ ਮੀਟਿੰਗ ਕੀਤੀ ਸੀ ਬੈਠ ਕੇ ਤੇ ਉਹਦੇ ਬਾਬਤ ਫਿਰ ਉਹ ਹੁਣ ਤੁਹਾਨੂੰ ਜਿੱਦਣ ਅਸੀਂ ਬੈਠ ਕੇ ਉਹਦਾ ਅਗਾਊ ਫੈਸਲਾ ਜਿਹੜਾ ਕਰਾਂਗੇ ਉਹ ਸਾਨੂੰ ਕਨਵੇ ਕਰ ਦਊਗਾ ਕਿਉਂਕਿ ਇਹਦੀ ਡੈਡ ਲਾਈਨ 31 ਤਰੀਕ ਰੱਖੀ ਸੀ 31 ਦਸੰਬਰ ਤੇ ਰਾਜਵਾਨਾ ਸਾਹਿਬ ਨੇ ਇੱਕ ਚਿੱਠੀ ਮੈਨੂੰ ਹੋਰ ਵੀ ਆ ਹੁਣ ਲਿਖੀ ਆ ਜਿਹੜੀ ਥੋੜੇ ਦਿਨ ਪਹਿਲਾਂ ਉਹਨਾਂ ਨੇ ਆਪਣੀ ਭੈਣ ਦੇ ਦੁਆਰਾ ਉਹ ਚਿੱਠੀ ਭੇਜੀ ਆ ਸੋਹਣੀ ਗੁਰਦਰਾਪੁਰਵੰਧਕ ਕਮੇਟੀ ਨੂੰ ਉਸ ਮੀਟਿੰਗ ਦੇ ਉਸ ਜਿਹੜੀ ਉਹਨੂੰ ਚਿੱਠੀ ਲਿਖੀ ਆ ਉਹਦੇ ਵਿੱਚ ਉਹਨੇ ਕਿਹਾ ਪਈ ਇਹ ਕਮੇਟੀ ਜਿਹੜੀ ਆ ਇਹ ਆਪਣਾ ਸਾਰਥਕ ਰੋਲ ਅਦਾ ਕਰੇ ਇਸ ਕਰਕੇ ਨਾ ਪਈ ਕਮੇਟੀ ਕਮੇਟੀ ਬਣ ਕੇ ਰਹਿ ਜਾਏ ਸੋ ਅਸੀਂ ਸਾਰੇ ਉਸ ਗੱਲ ਲਈ ਬਿਲਕੁਲ ਤਿਆਰਿਆਂ ਤੇ ਤਤਪਰੇ ਆ ਪਰ ਮੀਨ ਬਾਈ ਲਈ ਇੱਕ ਜਿਹੜਾ ਪਾਰਲੀਮੈਂਟ ਦੇ ਵਿੱਚ ਖਰੀ ਅਹਿਮਦ ਸ਼ਾਹ ਜਿਹੜੇ ਹੋਮ ਮਿਨਿਸਟਰ ਉਹਨੇ ਬਿਆਨ ਦੇ ਦਿੱਤਾ ਔਰ ਉਹ ਬਿਆਨ ਮੈਂ ਸਮਝਦਾ ਕਦੇ ਵੀ ਅੱਜ ਤੱਕ ਦਾ ਇਤਿਹਾਸ ਨਹੀਂ ਆ ਕਦੇ ਵੀ ਕੋਈ ਹੋਮ ਮਿਨਿਸਟਰ ਹੋਵੇ ਜਾਂ ਪ੍ਰਾਈਮ ਮਿਨਿਸਟਰ ਜਾਂ ਕੋਈ ਹੋਰ ਵੀ ਆਨਰੇਰੀ ਤੌਰ ਤੇ ਕੋਈ ਹੋਵੇ ਮਿਨਿਸਟਰ ਮ ਇਹਦਾ ਨਹੀਂ ਕਦੇ ਵੀ ਕਰੂਗਾ ਵੀ ਜੇ ਕਿਸੇ ਮर्यादा ਮੈਂ ਹੁਣ ਉਹਦੇ ਬਾਰੇ ਕੀ ਲਾਜਵਾਰ ਸਕਦਾ ਪਰ ਉਹਦਾ ਮੈਸੇਜ ਸਿੱਖ ਪੰਥ ਦੇ ਵਿੱਚ ਕੋਈ ਚੰਗਾ ਨਹੀਂ ਗਿਆ ਹਰ ਇੱਕ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਇਸ ਪਾਰਲੀਮੈਂਟ ਜਿਹੜਾ ਆਪਾਂ ਕਹਿੰਦੇ ਮੰਦਰ ਆ ਜਿੱਥੋਂ ਕਾਨੂੰਨ ਘੜੇ ਜਾਂਦੇ ਆ ਠੀਕ ਆ ਕਾਨੂੰਨ ਘੜੇ ਆ ਕਾਨੂੰਨ ਉਹ ਲਾਗੂ ਹੋ ਜਾਣਗੇ ਪਰ ਇਹੋ ਜਿਹੇ ਬੋਲ ਬੋਲਣੇ ਉਹ ਚੰਗੇ ਨਹੀਂ ਜਿਹੜੇ ਦੂਏ ਦੇ ਦਿਲ ਦੇ ਵਿੱਚ ਖੁੱਭ ਜਾਣ ਸੋ ਉਹਨਾਂ ਨੇ ਉਹਦੇ ਬਾਬਤ ਵੀ ਚਿੱਠੀ ਲਿਖੀ ਉਹ ਬੱਕਰਾ ਕਨਸੈਪਟ ਐ ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ ਪਰ ਸਿੰਘ ਸਾਹਿਬ ਨੇ ਫਿਰ ਸਾਨੂੰ ਇੱਕ ਹੁਣ ਆਦੇਸ਼ ਕੀਤਾ ਕਿ ਤੁਸੀਂ 27 ਜਨਵਰੀ ਤੱਕ ਇਹਦਾ ਹਰ ਹਿੱਲੇ ਚਾਹੇ ਇਧਰਲੇ ਪਾਸੇ ਤੇ ਚਾਹੇ ਉਧਰਲੇ ਪਾਸੇ ਤੁਸੀਂ ਇਹਦਾ ਫੈਸਲਾ ਕਰੋ ਜੇ 27 ਤੱਕ ਨਹੀਂ ਕੋਈ ਫੈਸਲਾ ਹੁੰਦਾ ਫਿਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜਿਹੜੀ ਪਟੀਸ਼ਨ ਐ ਮਾਰਸੀ ਪਟੀਸ਼ਨ ਉਹਨੂੰ ਵਾਪਸ ਲੈਣ ਲਈ ਗੰਭੀਰਤਾ ਨਾਲ ਵਿਚਾਰ ਕਰਕੇ ਕੋਈ ਫਰੂਟਫੁੱਲ ਉਹਦਾ ਜਿਹੜਾ ਆ ਉਹ ਸਾਰਥਕ ਉਪਰਦਾਇਕ ਹੋਊਗੀ ਸੋ ਅੱਜ ਦੇ ਵਿੱਚ ਸਿਰਫ ਕੇਵਲ ਦਾ ਕੇਵਲ ਅਸੀਂ ਬੈਠ ਕੇ ਇਹੋ ਹੀ ਵਿਚਾਰ ਸਾਰੇ ਕੀਤੇ ਆ ਜਿਹੜੇ ਸਾਰਸੰਮਤੀ ਦੇ ਨਾਲ ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਨਗਰ ਕੀਰਤਨ ਪ੍ਰੰਪਰਪ ਹੋਣਾ ਉਹ 10 ਤਰੀਕ ਨੂੰ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਓ ਮਹਾਪੁਰਸ਼ ਕਾਰਸੇਵਾ ਵਾਲੇ ਮਹਾਪੁਰਸ਼ ਫਿਰ ਆਪਣੇ ਨਿਰਮਲੇ ਮਹਾਪੁਰਸ਼ ਅਦਾਸੀਨ ਮਹਾਪੁਰਸ਼ ਆਪ ਵੀ ਆਪਣੇ ਤੌਰ ਤੇ ਚਿੱਠੀਆਂ ਸਾਰਿਆਂ ਨੂੰ ਕੱਢਾਂ ਕਿ ਮੈਂਬਰਾਂ ਦੀਆਂ ਡਿਊਟੀਆਂ ਲਾਉਣੇ ਆ ਕਿ ਖਾਮਸੇ ਕੰਮ ਸ਼ੁਰੂ ਵਾਲੇ ਦਿਨ ਤੇ ਸਮਾਪਤੀ ਵਾਲੇ ਦਿਨ ਉਹ ਦਿਨ ਜਰੂਰ ਸਾਰੇ ਮਹਾਪੁਰਸ਼ ਉੱਥੇ ਜਿਹੜੇ ਆ ਉਹ ਸ਼ਾਮਲ ਹੋਣ ਸੋ ਸਾਡਾਂ ਸਾਰਿਆਂ ਦਾ ਇੱਕ ਵਾਰੀ ਫੇਰ ਦਿਲ ਦੀਆਂ ਲੱਗੀਆਂ ਤੁਹਾਨੂੰ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਉਨੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਦਾ ਜਿਹੜਾ ਮੇਨ ਤੌਰ ਤੇ ਸਾਡਾ ਕਿਉਂਕਿ ਹੁੰਦਾ ਤਾਂ ਮਹੀਨਾਵਾਰੀ ਆ ਪਰ ਅੱਜ ਕੁਝ ਇੱਕ ਦੋ ਮਸਲੇ ਹੋਰ ਵੀ ਸੀ ਜਿਹੜੇ ਵਿਚਾਰਨ ਵਾਲੇ ਉਹ ਸਾਰੇ ਵਿਚਾਰੇ ਗਿਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਕੀ ਕਾਕਾਰ ਜੀ ਪਟਨਾਪੁਰ ਲੋਧੀ ਵਾਲੀ ਰਿਪੋਰਟ ਜੇ ਆਪਾਂ ਕਿਹਾ ਕਿ ਤੁਮ ਬਾਬਾ ਬਲਬੀਰ ਸਿੰਘ ਉਹਨਾਂ ਦਾ ਕੋਈ ਰੋਲ ਨਹੀਂ ਪਰ ਬਿਕਰਮ ਸਿੰਘ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਸਿੱਧੇ ਸਰਕਾਰ ਦੇ ਨਾਲ ਆਮ ਆਦਮੀ ਪਾਰਟੀ ਮੇਰੇ ਮੇਰੀ ਬੇਰੀ ਬਹੁਤ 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 ਮੈਂ ਕਿਹਾ ਜੋ ਤੁਹਾਨੂੰ ਤੁਸੀਂ ਸੁਣਿਆ ਸ਼ਾਇਦ ਕਿ ਬਾਬਾ ਬਲਬੀਰ ਸਿੰਘ ਉਹਨਾਂ ਦੀ ਇੱਕ ਜਥੇਬੰਦੀ ਹੈ 96 ਕਰੋੜੀ ਉਹਨਾਂ ਦਾ ਕਬਜ਼ੇ ਦਾ ਝਗੜਾ ਸੀ ਬਾਬਾ ਮਾਨ ਸਿੰਘ ਨਾਲ ਤੇ ਝਗੜਾ ਉਹ ਕਿਸੇ ਢੰਗ ਦੇ ਨਾਲ ਮੁਕਾਇਆ ਜਾ ਸਕਦਾ ਸੀਗਾ ਸਾਡਾ ਰੋਸ ਸਭ ਤੋਂ ਵੱਡਾ ਸਰਕਾਰ ਦੇ ਖਿਲਾਫ ਆ ਵੀ ਸਰਕਾਰ ਨੇ ਕਿਹੜੇ ਪੈਰ 4 ਵਜੇ ਸਵੇਰੇ ਤੜਕੇ ਨਿਤਨੇਮ ਬੇਲੇ ਅੰਦਰ ਵੜ ਕੇ ਮਰਿਆਦਾ ਦਾ ਲੰਘਣ ਕਰਕੇ ਕਿਹਨੇ ਹੁਕਮ ਦਿੱਤਾ ਕਿਹਨੇ ਗੋਲੀਆਂ ਦਾ ਹੁਕਮ ਦਿੱਤਾ ਇੱਥੇ ਤਾਂ ਰੋਜ਼ ਲੰਦੀ ਜਾਂਦੀ ਜੀ ਕਿੱਦਾਂ ਚੱਲੀ ਕਿਵੇਂ ਚੱਲੀ ਤੇ ਹੁਣ ਆਪਣੀ ਵਾਰ ਨੂੰ ਕਿਉਂ ਹੁਣ ਮੰਨ ਲਓ ਉਸੇ ਗੁਰੂ ਸਾਹਿਬ ਹੋਰ ਸੀਗੇ ਹਣ ਵੀ ਤਾਂ ਉਹ ਹੀ ਗੁਰੂ ਸਾਹਿਬ ਸੀ ਨਾ ਹਣ ਵੀ ਤਾਂ ਗੁਰੂ ਘਰ ਉਹ ਹੀ ਸੀ ਨਾ ਤੇ ਸਾਡਾ ਇਸ ਕਰਕੇ ਬਾਬੇ ਬਾਬਿਆਂ ਨਾਲ ਨਹੀਂ ਕੋਈ ਝਗੜਾ ਹਜ ਤਾਂ ਇਹ ਚਾਹੁੰਦੇ ਆ ਕਿ ਜੇ ਕੋਈ ਝਗੜਾ ਸੀ ਉਹਨਾਂ ਦਾ ਉਹਨੂੰ ਬੈਠ ਕੇ ਹੱਲ ਕਰ ਦੇ ਤੇ ਸਰਕਾਰ ਨੂੰ ਕੀ ਦਖਲਅੰਦਾਜ਼ੀ ਕਰਨ ਦੀ ਲੋੜ ਸੀ ਵੀ ਅੰਦਰ ਜਾ ਕੇ ਤੜਕੇ ਵੜ ਕੇ ਦਾ ਉੱਥੇ ਗੋਲੀਆਂ ਚਲਾ ਕੇ ਮਰਿਆਦਾ ਦਾ ਲੰਘਣ ਕੀਤਾ ਅਥਰੂ ਗਾਇ ਸਿੱਟ ਕੇ ਅੰਦਰ ਖੰਡ ਬਾੜ ਚੱਲਦਾ ਸੀ ਖੰਡਤ ਕੀਤਾ ਇਹ ਜਿਹੜੀ ਮਰਿਆਦਾ ਆ ਉਹ ਤਾਂ ਮਰਿਆਦਾ ਗੁਰੂ ਘਰ ਦੀ ਸਾਰਿਆਂ ਤੇ ਹੀ ਆ ਜੇ ਆਪਾਂ ਕੋਈ ਗਨਾਹ ਕਰੀਏ ਤਾਂ ਆਪਾਂ ਫਿਰ ਬਖਸ਼ੇ ਜਾਵਾਂਗੇ ਜੇ ਕੋ ਦੂਜਾ ਕਰੇ ਤਾਂ ਫਿਰ ਉਹ ਗੁਨਾਹਗਾਰ ਕਿ ਆਪਾਂ ਫਿਰ ਆਪਾਂ ਬਰੀ ਹੋਗਾ ਜੀ ਸੋ ਇਸ ਕਰਕੇ ਬਾਬਾ ਜੀ ਨਾਲ ਨਹੀਂ ਸੀ ਸਿਰਫ ਹੈਗਾ ਸਾਡਾ ਅੱਜ ਵੀ ਮੈਂ ਤੁਹਾਨੂੰ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਕਿ ਸਰਕਾਰ ਨੇ ਜੋ ਕੁਝ ਕੀਤਾ ਉਹ ਸਰਕਾਰ ਉਤਰਦਾਇਕ ਆ ਹੋਮ ਮਿਨਿਸਟਰ ਉਤਰਦਾਇਕ ਆ ਪੰਜਾਬ ਜਿਹੜਾ ਮੁੱਖ ਮੰਤਰੀ ਸਾਹਿਬ ਆ ਉਹ ਉਹਦੇ ਉਤਰਦਾਇਕ ਆ ਤਾਂ ਮਤਲਬ ਕਿ ਜਿਹੜੀ ਰਿਪੋਰਟ ਆਈ ਆ ਮੁੱਖ ਮੰਤਰੀ ਦੇ ਕੋਲ ਇਹ ਹੁਣ ਪਾਰਸੋ ਜਸ ਸਿੰਘ ਸਾਹਿਬ ਨੂੰ ਦਿਆਂਗੇ ਮੇਰਾ ਮੈਂ ਨਹੀਂ ਇਹਦੇ ਬਾਰੇ ਕੁਝ ਵੀ ਕਹਿੰਦਾ ਮੈਂ ਤਾਂ ਤੁਹਾਨੂੰ ਕਿਉਂਕਿ ਸੈਂਪਲ ਤੁਸੀਂ ਮੈਨੂੰ ਸਵਾਲ ਕੀਤਾ ਸੀ ਉਹਦੀ ਰਿਪੋਰਟ ਹੁਣ ਅਸੀਂ ਅਟਾਲ ਤੱਕ ਤੁਹਾਨੂੰ ਪਰਸੋਂ ਦਿੱਤੀ ਜਾਊਗੀ ਉਹਲੇ ਤੁਹਾਨੂੰ ਕਾਪੀਆਂ ਮਿਲ ਜਾਣਗੀਆਂ ਤੇ ਜਿਹੜਾ ਧਰਨਾ ਚੱਲਦਾ ਪਿਆ ਉੱਥੇ ਲਗਾਤਾਰ ਜਾਰੀ ਰਹੇ ਧਰਨਾ ਹੁਣ ਜਿਹੜਾ ਆ ਉਹਦੇ ਬਾਰੇ ਸੋਚ ਲਾਂਗੇ ਬੈਠ ਕੇ ਵੀ ਤਾਂ ਕਿ ਕਿਉਂਕਿ ਰਿਪੋਰਟ ਆ ਗਈ ਆ ਉਹ ਤੋਂ ਬਾਅਦ ਫੇਰ ਸੋਚਾਂਗੇ ਪ੍ਰਧਾਨ ਸਰ ਜੋਟਰਨ ਮਲਦੀ ਬਿੱਲੇ ਦਾ ਮਸਲਾ ਏ ਕੀ ਕਿਹਾ ਗਿਆ ਕਿ ਉਹ ਅੱਜ ਵੀ ਸਾਡੇ ਉਹ ਅੱਜ ਵੀ ਸਾਡੀ ਉੱਥੇ ਚੰਡੀਗੜ੍ਹ ਦੇ ਵਿੱਚ ਤਰੀਕ ਸੀ ਜਿਹੜੇ ਰੋੜਾ ਸਾਹਿਬ ਜਿਨ੍ਹਾਂ ਨੇ ਕੇਸ ਪਾਇਆ ਆ ਅੱਜ ਕੱਲ ਵੀ ਸਾਡੇ ਆਪਣੇ ਵਕੀਲ ਸਾਹਿਬ ਪਨੀਚੇ ਖੋਂ ਗਏ ਸੀ ਅੱਜ ਵੀ ਗਾਇਓ ਆ ਤੇ ਸਰਕਾਰ ਦਾ ਵੀ ਵਕੀਲ ਸੀ ਸਾਡਾ ਵੀ ਉੱਥੇ ਵਕੀਲ ਸੀ ਉਹ ਸਾਡੀ ਲਗਭਗ ਸਹਿਮਤੀ ਬਣ ਗਈ ਅਸੀਂ ਤਾਂ ਹਾਈ ਕੋਰਟ ਦੇ ਵਿੱਚ ਕਿਹਾ ਹੀ ਇਹ ਸੀਗਾ ਕਿ ਅਸੀਂ ਇਹਨੂੰ ਪ੍ਰਾਤਨ ਦੇਖਦੇ ਅਨੁਸਾਰ ਜਿਹੜੀ ਵੀ ਕਾਰ ਸੇਵਾ ਹੋਊਗੀ ਉਹੋ ਹੀ ਕਰਵਾਵਾਂਗੇ ਤੇ ਸਾਡੀ ਅੰਡਰਟੇਕਿੰਗ ਅੱਜ ਵੀ ਆ ਤੇ ਅਸੀਂ ਉਸੇ ਤੇ ਖੜੇ ਆ ਤੇ ਜਿਨ੍ਹਾਂ ਨੇ ਉਹ ਕਾਰ ਸੇਵਾ ਕਰਨੀ ਆ ਜਿਹੜੀ ਉਹ ਸੇਵਾ ਸ਼ੁਰੂ ਕੀਤੀ ਆ ਉਹ ਵੀ ਇਸ ਗੱਲ ਦੇ ਉੱਤੇ ਹੀ ਆ ਦੀ ਪ੍ਰਾਰਥਨਾ ਦੇਖ ਮੁਤਾਬਕ ਇਹਦੀ ਜਿਹੜੀ ਸੇਵਾ ਕੀਤੀ ਜੀ ਭਰਮਾ ਜੀਰਾਂ ਤੈਨੂੰ ਕਿਸਾਨ ਜਿਹੜੇ ਨੇ ਦਿੱਲੀ ਨੂੰ ਪੂਚ ਕਰ ਰਹੇ ਨੇ ਸ਼ਰੋਮਣੀ ਕਉਂਦਰਾ ਪ੍ਰਬੰਧਕ ਕਮੇਟੀ ਸਹਿਯੋਗ ਕਰੇਗੀ ਕਿਉਂਕਿ ਲੰਗਰਾਂ ਦੀ ਜ਼ਰੂਰਤ ਪੈਂਦੀ ਹੈ ਹੋਰ ਸਹਿਯੋਗ ਦੀ ਲੋੜ ਪੈਂਦੀ ਹੈ ਜਿਲੇ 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 ਕੋਈ ਅਪਰੋਚ ਕਰੂਗਾ ਜ਼ਰੂਰ ਕਰਾਂਗੇ ਸਾਡਾ ਫਰਜ਼ ਬਣਦਾ ਭਾਈ ਗੁਰਦੇਵ ਸਿੰਘ ਕੋਂਕੇ ਬਾਰੇ ਜ਼ਿਕਰ ਕੀਤਾ ਕਿ 30 40 ਸਾਲ ਪੁਰਾਣੇ ਜਿਹੜੇ ਮਾਮਲੇ ਆ ਉਹਨਾਂ ਨੂੰ ਬੜਾ ਉਭਾਰਿਆ ਜਾ ਰਿਹਾ ਹੈ ਭਾਈ ਗੁਰਦੇਵ ਸਿੰਘ ਕੋਂਕੇ ਦਾ ਮੁੱਦਾ ਉਹਨੂੰ ਲੈ ਕੇ ਕਿੰਤੂ ਪ੍ਰੰਤੂ ਨੂੰ ਤੁਸੀਂ ਕਿੱਦਾਂ ਦੇਖਦੇ ਦੇਖੋ ਭਾਈ ਗੁਰਦੇਵ ਸਿੰਘ ਕੋਂਕੇ ਸਤਿਕਾਰਯ ਹੁਣ ਅੱਜ ਇੱਕ ਸਵਾਲ ਇਹ ਵੀ ਉਠਿਆ ਵੀ ਜਿਹੜੀ ਇਹ ਹਿਊਮਨ ਰਾਈਟਸ ਨੇ ਇਹ ਜਿਹੜੀ ਰਿਪੋਰਟ ਸਿਕਯੋਰ ਕੀਤੀ ਆ ਇਹ 10 ਤਰੀਕ ਨੂੰ ਸਿਕਯੋਰ 210 10 ਚ ਸਿਕਯੋਰ ਕੀਤੀ ਆ 210 ਤੇ 210 ਤੋਂ ਬਾਅਦ 13 ਸਾਲ ਉ ਵਿੱਚ ਉਪਰ ਰਹੇ ਤੇ ਅੱਜ 13 ਸਾਲਾਂ ਬਾਅਦ ਇਹ ਜਿਹੜੀ ਆ ਉਹ ਰਿਪੋਰਟ ਦੀ ਜ਼ਿੰਮੇਵਾਰੀ ਠਹਰਾਈ ਜਾਂਦੀ ਆ ਭਾਈ ਕੌਂਕੇ ਦਾ ਦੇਖੋ ਮੇਰੀ ਬੇਨਤੀ ਸੁਣੋ ਮੇਰਾ ਕਿਉਂਕਿ ਸੁਭਾਅ ਵੀ ਆ ਮੈਂ ਇਹ ਨਹੀਂ ਕਹਿੰਦਾ ਅਸੀਂ ਸਰਦਾਰ ਪੂਰਨ ਸਿੰਘ ਹੁੰਦਲ ਨਾਂ 5-7-10 ਦਿਨ ਪਹਿਲਾਂ ਸਿਆਲਕਾ ਸਾਹਿਬ ਇੱਥੋਂ ਗਏ ਸੀ ਇਹਦੇ ਵਿੱਚ ਕਿਉਂਕਿ ਹੋਰ ਲਿਟੀਗੇਸ਼ਨਾਂ ਵੀ ਚੱਲੀਆਂ ਮਾਨ ਸਾਹਿਬ ਨੇ ਵੀ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਤੱਕ ਗਏ ਫਿਰ ਮਹਾਰਾਜਾ ਅਬਰਿੰਦਰ ਸਿੰਘ ਬੇਲੇਬੀ ਦੀ ਇਨਕੁਆਰੀ ਬਰਤਾਲ ਹੋਈ ਫਿਰ ਇਹਦੇ ਬ੍ਰਾਂਚ ਆਫਸਰ ਵੀ ਨਿਯੁਕਤ ਹੋਏ ਹਾਈ ਕੋਰਟ ਵੱਲੋਂ ਉਹ ਸਾਰਾ ਮਲੰਕਣ ਕਰਕੇ ਜਿਹੜੀ ਕੱਲ ਟੀਮ ਮੈਂ ਬਣਾਈ ਉਹਦੇ ਵਿੱਚ ਦੋ ਤਾਂ ਰਿਟਾਇਰਡ ਡਿਸਟ੍ਰਿਕਟ ਕਟਾਰਨੀ ਆ ਪਨੀਰ ਸਿੰਘ ਉਹ ਆਪਣੇ ਸਾਡੇ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਮੱਤੇਵਾਲ ਦੀ ਬੇਟੀ ਆ ਸਿਆਲਕਾ ਸਾਡਾ ਆਪਣਾ ਮੈਂਬਰ ਹੈ ਤੇ ਪੂਰਨ ਸਿੰਘ ਹੰਦਲ ਬਹੁਤ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਨੰਬਰ ਫੌਜਦਾਰੀ ਦੇ ਵਕੀਲ ਹੈ ਸੋ ਅਸੀਂ ਉਸ ਪਰਿਵਾਰ ਦੇ ਕੋਲ ਉਹਨਾਂ ਦੇ ਵੱਲੋਂ ਪਰਿਵਾਰ ਵੀ ਪੂਰਾ ਸਹਿਯੋਗ ਦੇਊਗਾ ਤੇ ਅਸੀਂ ਇਹ ਚਾਹੁੰਦੇ ਨਹੀਂ ਕਿ ਕੋਈ ਲੀਡ ਲਵੇ ਇਹ ਕਿਉਂਕਿ ਕੌਮ ਦਾ ਜੱਫੇਦਾਰ ਤੇ ਉਹਦੇ ਲਈ ਅਸੀਂ ਪੈਰ ਰਵੇ ਹੀ ਲਈ ਕੋਈ ਜਿਹੜੀ ਆ ਕਸਰ ਗੰਜੈਸ਼ ਨਹੀਂ ਛੱਡਾਂਗੇ ਆਦੀ ਕੈਲੰਡਰ ਵਿਵਾਦ ਕਰਕੇ ਜਿਵੇਂ ਕੁੱਝ ਸੰਗਠਨਾਂ ਅਜਿਹੋ ਬਣਾ ਰਹੀਆਂ ਪਾਕਿਸਤਾਨ ਦੇ ਵਿੱਚ ਝੋਰਦਾਵਾਂ ਤੇ ਕੁੱਝ ਰੋਲਿ ਕਮੇਟੀ ਇਹੋ ਜਿਹਾ ਕਰੇਗੀ ਇਹ ਇਹ ਦੇਖੋ ਇਹ ਇੱਕ ਰਾਜ ਤੇ ਬਣਾਇਆ ਜਾਵੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਰਦੇੂ ਚ ਆਉਂਦਾ ਆ ਉਹਨਾਂ ਨੇ ਕਰਨਾ ਜਿਹਦੇ ਕਹਿਣਗੇ ਸਾਨੂੰ ਅਸੀਂ ਫੇਰ ਤੇ ਵੀ ਵਰਕ ਕਰ ਲਾਂਗੇ ਵਾਹਿਗੁਰੂ ਜੀ ਕਰਦਾ ਸਵਾਇਓ ਵਾਹਿਗੁਰੂ ਜੀ ਕਰਦਾ